ਪੰਜਾਬੀ ਗਾਇਕ ਅਤੇ ਸਿਆਸਤਦਾਨ Jassi Jasraj ਨੇ ਫਿਲਮ ਉਡ਼ਤਾ ਪੰਜਾਬ ਦੇ ਵਿੱਚੋਂ ਪੰਜਾਬ ਕਨੈਕਸ਼ਨ ਹਟਾਉਣ ਦਾ ਵਿਰੋਧ ਕੀਤਾ ਹੈ। ਆਮ ਆਦਮੀ ਪਾਰਟੀ ਦੇ ਖਫਾ ਨੇਤਾ ਜੱਸੀ ਜਸਰਾਜ ਨੇ ਕਿਹਾ ਕਿ ਫਿਲਮਾਂ ਹੀ ਇੱਕ ਅਜਿਹਾ ਮਾਧਿਅਮ ਨੇ ਜਿਨ੍ਹਾਂ ਦੇ ਜ਼ਰੀਏ ਸਮਾਜ ਦੀ ਤਸਵੀਰ ਪੇਸ਼ ਕੀਤੀ ਜਾ ਸਕਦੀ ਹੈ। ਉਹਨਾਂ Censor ਬੋਰਡ ਦੇ ਫੈਸਲੇ ਨੂੰ ਰਾਜਨੀਤੀ ਤੋਂ ਪ੍ਰੇਰਿਤ ਕਰਾਰਿਆ।
ਤੇ ਜੇ ਉਡ਼ਤਾ ਪੰਜਾਬ ਹੈ ਤਾਂ ਉਹਨੂੰ ਜੋ ਪੰਜਾਬ ਦਾ ਸੱਚ ਹੈ, ਆਪਾਂ ਜੇ ਪੰਜਾਬ ਦਾ ਸੱਚ ਨਹੀਂ ਦੱਸਾਂਗੇ, ਅਸੀਂ ਸਾਡੇ ਦੇਸ਼ ਦਾ ਸੱਚ ਨਹੀਂ ਦੱਸਾਂਗੇ, ਅਸੀਂ ਅਗਰ ਇਕੱਲੇ ਸਿਰਫ ਫੁੱਲਾਂ ਦਾ ਜ਼ਿਕਰ ਕਰਾਂਗੇ, ਕੰਡਿਆਂ ਨੂੰ ਹੀ ਕਹਾਂਗੇ ਕੰਡੇ ਨਾ ਦਿਖਾਓ, ਫਿਰ ਉਹ ਕੱਲ੍ਹ ਨੂੰ ਆਉਣ ਵਾਲੀਆਂ ਜਨਰੇਸ਼ਨਸ ਨੂੰ ਉਹਦਾ ਸੰਤਾਪ ਭੋਗਣਾ ਪਏਗਾ। ਜੇ ਪੰਜਾਬ ਦੇ ਵਿੱਚ ਨਸ਼ਾ ਆ ਤਾਂ ਅਗਰ ਹੈਗਾ ਤਾਂ ਕਬੂਲ ਕਰੇ ਗਵਰਨਮੈਂਟ, ਰਾਦਰ then ਉਹਨੂੰ ਢੱਕਣ ਦੇ ਕਿ ਜਿਹੜੀ ਚੀਜ਼ ਕੈਂਸਰ ਬਣ ਕੇ ਅੱਜ ਪੰਜਾਬ ਨੂੰ ਖਾ ਰਹੀ ਹੈ, ਤੁਸੀਂ ਫੇਸ ਕਰੋ, yes, bravely face it and say that ਸਾਡੀ ਵਜ੍ਹਾ ਨਾਲ, ਸਾਡੀਆਂ ਨਾਕਾਮੀਆਂ ਕਰਕੇ ਨਸ਼ਾ ਆਇਆ ਪੰਜਾਬ ਦੇ ਵਿੱਚ ਤੇ ਉਹਦਾ ਇਲਾਜ ਲੱਭੋ, ਰਾਦਰ then ਕਿ ਬਦਨਾਮੀ ਹੋ ਰਹੀ ਹੈ। ਬਦਨਾਮੀ ਜਿੰਨੀ ਪੋਲੀਟੀਸ਼ੀਅਨਸ ਨੇ ਕੀਤੀ ਹੈ, ਕਰਪਟ ਪੋਲੀਟੀਸ਼ੀਅਨਸ ਨੇ, ਉਨੀ ਸਿਨੇਮਾ ਨੇ ਨਹੀਂ ਕੀਤੀ। ਪਰ ਮੈਂ ਚਾਹੁੰਦਾ ਵੀ censor board should be sensible censor board. ਆਪਣੇ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਹੈ ਤੇ ਸੈਂਸਰ ਬੋਰਡ ਕਿਹਦਾ ਹੋਇਆ? ਬੀਜੇਪੀ ਦੇ ਕੰਟਰੋਲ ਦੇ ਅੰਡਰ। ਫਿਲਮ ਹੀ ਇੱਕ ਐਸਾ ਜ਼ਰੀਆ ਆ ਜਿਹਦੇ ਥਰੂ ਅਸੀਂ ਐਕਸਪ੍ਰੈਸ ਕਰ ਸਕਦੇ ਹਾਂ। ਮੈਂ ਕਹੂੰਗਾ ਵੀ ਇਹ ਸਾਡੇ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ।